ਚਬਰ ਛਤਰ ਤਖਤ ਦੇ ਮਾਲਕ, ਕਲਯੁਗ ਕੇ ਬੋਹਿਥ, ਨਾਮ ਕੇ ਜਹਾਜ਼, ਸ਼ਬਦ ਅਵਤਾਰ, ਧੰਨ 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 ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਚਰਨ ਸ਼ਰਨ ਵਿੱਚ ਜੁੜ ਬੈਠੀ ਸਮੁੱਚੀ ਗੁਰੂ ਕੀ ਪਿਆਰੀ ਸਾਧ ਸੰਗਤ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਦੋਨੋਂ ਹੱਥ ਜੋੜ ਕੇ ਨਮਸਕਾਰ ਕਰੀਏ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਬਖਸ਼ੀ ਹੋਈ ਫਤਿਹ ਬੁਲਾ ਕੇ ਹਾਜ਼ਰੀ ਲਵਾਈਏ। ਸਾਰੇ ਹੀ ਪਿਆਰ ਨਾਲ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਸਾਧ ਸੰਗਤ, ਗਰੀਬ ਨਵਾਜ ਨੇ ਜੋ ਗੁਰਬਾਣੀ ਵਿੱਚ ਸਾਨੂੰ ਬਚਨ ਕਰਕੇ ਸਮਝਾਇਆ, ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਅਦਾਂ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਐਸੇ ਬੰਦਗੀ ਵਾਲੇ, ਭਗਤੀ ਵਾਲੇ, ਸੇਵਾ ਸਿਮਰਨ ਵਾਲੇ, ਮਰਿਆਦਾ ਤੇ ਪਹਿਰਾ ਦੇਣ ਵਾਲੇ ਸੱਚਖੰਡ ਵਾਸੀ ਸ੍ਰੀ ਮਾਨ ਇੱਕ ਸੌ ਅੱਠ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ, ਸ੍ਰੀ ਮਾਨ ਇੱਕ ਸੌ ਅੱਠ ਸੰਤ ਮਹਾਰਾਜ ਗਿਆਨ ਸਿੰਘ ਜੀ, ਸ੍ਰੀ ਮਾਨ ਇੱਕ ਸੌ ਅੱਠ ਸੰਤ ਮਹਾਰਾਜ ਹਰਭਜਨ ਸਿੰਘ ਬਰਕਤ, Nirmal kutiya johala ਵਾਲੇ ਮਹਾਨ ਮਹਾਪੁਰਸ਼ਾਂ ਦੇ ਤਪਸਥਾਨ ਤੇ ਅੱਜ ਸੂਰਬੀਰ ਬਚਨ ਕੇ ਬਲੀ ਧੰਨ ਧੰਨ ਸ੍ਰੀਮਾਨ ਇੱਕ ਸੌ ਅੱਠ ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਜੀ, ਸੰਪਰਦਾਇ ਸ੍ਰੀਮਾਨ ਸੰਤ ਮਹਾਰਾਜ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਉਹਨਾਂ ਵਿੱਦੇ ਵਰੋਂ ਸਾਏ।
ਜਿਨ੍ਹਾਂ ਦੀ ਯਾਦ ਦੇ ਵਿੱਚ ਸੰਤ ਮਹਾਰਾਜ ਬਾਬਾ ਬਸੰਤ ਹਰਨਾਮ ਸਿੰਘ ਦੇ ਬਹੁਤ ਹੀ ਪਰਮ ਪਿਆਰੇ ਸੇਵਕ ਸ੍ਰੀਮਾਨ ਸੰਤ ਬਾਬਾ ਬਸੰਤ ਸਿੰਘ ਜੀ ਹੁਣਾਂ ਦੇ ਤਪ ਸਥਾਨ ਤੇ, ਜੋ ਸੰਤ ਬਾਬਾ ਬਸੰਤ ਸਿੰਘ ਜੀ ਹੁਣੀ ਉੱਨੀ ਸੌ ਅਠਾਈ ਵਿੱਚ ਇਹ ਪਰੰਪਰਾ ਆਰੰਭ ਕਰਵਾਈ ਸੀ, ਮਹਾਂਪੁਰਸ਼ਾਂ ਦੀ ਯਾਦ ਵਿੱਚ ਅੰਮ੍ਰਿਤਮਈ ਬਾਣੀ ਦੇ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਵਾਉਣੇ, ਕੀਰਤਨ ਕਰਵਾਉਣਾ, ਸੰਗਤਾਂ ਨੂੰ ਬਾਣੀ ਨਾਲ ਜੋੜਨਾ, ਸੇਵਾ ਕਰਨ ਦਾ ਮਹਾਂਪੁਰਸ਼ਾਂ ਨੇ ਸੰਗਤ ਨੂੰ ਆਦੇਸ਼ ਉਪਦੇਸ਼ ਬਖਸ਼ਣਾ, ਨਾਲ ਨਾਲ ਧੰਨ ਕਲਗੀਆਂ ਵਾਲੇ ਪਾਤਸ਼ਾਹ ਜੀ ਉਹਨਾਂ ਵੱਲੋਂ ਚਲਾਈ ਮਰਿਆਦਾ ਤੇ ਪਹਿਰਾ ਦੇਣ ਵਾਸਤੇ, ਅੰਮ੍ਰਿਤ ਛਕਣ ਵਾਸਤੇ ਪ੍ਰੇਰਨਾ ਦੇਣੀ। ਐਸੇ ਸੂਰਬੀਰ ਬਚਨ ਬਲੀ ਧੰਨ ਬਾਬਾ ਹਰਨਾਮ ਸਿੰਘ ਦੀ ਯਾਦ ਦੇ ਵਿੱਚ ਸਤਾਨਵੀਂ ਸਾਲਾਨਾ ਗੁਰਮਤਿ ਬਰਸੀ ਜੋੜ ਮੇਲਾ ਪ੍ਰਾਰੰਭ ਹੋ ਰਿਹਾ, ਜਿੱਥੇ ਆਪਾਂ ਮਹਾਂਪੁਰਸ਼ਾਂ ਨੂੰ ਯਾਦ ਕਰ ਰਹੇ ਹਾਂ, ਉਥੇ ਨਾਲ ਨਾਲ ਧੰਨ ਕਲਗੀਆਂ ਵਾਲੇ ਪਾਤਸ਼ਾਹ ਵਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਦਸ਼ਮੇਸ਼ ਪਿਤਾ ਸੋਢੀ ਸਮਰਾਟ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਾਹਿਬਜ਼ਾਦੇ, ਗਰੀਬ ਨਵਾਜ ਦੇ ਫਰਜ਼ੰਦ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪੜੋਤੇ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਸੰਤ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਧੰਨ ਉਹ ਮਾਤਾ ਗੁਜਰ ਕੌਰ ਅੱਸੀ ਸਾਲ ਦੀ ਉਮਰ ਵਿੱਚ ਤਕਰੀਬਨ, ਜਿਨ੍ਹਾਂ ਆਪਣੇ ਪੋਤਿਆਂ ਨੂੰ ਸੁੱਭ ਸਿੱਖਿਆ ਦਿੱਤੀ। ਸਰਦੀ ਦਾ ਮੌਸਮ, ਜਿਹੜੇ ਧੰਨ ਕਲਗੀਆਂ ਵਾਲੇ ਪਾਤਸ਼ਾਹ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ, ਸਰਸਾ ਨਦੀ ਤੇ ਮਹਾਰਾਜ ਨੇ ਅੰਮ੍ਰਿਤ ਵੇਲੇ ਦੀਵਾਨ ਸਜਾਇਆ।
ਜਿੱਥੇ ਘਮਸਾਨ ਦਾ ਯੁੱਧ ਹੋਇਆ, ਇੱਕ ਪਾਸੇ ਢਾਲਾਂ ਤਲਵਾਰਾਂ ਖੜਕ ਰਹੀਆਂ, ਚੰਗਿਆੜੇ ਉੱਡ ਰਹੇ ਲੋਹੇ ਦੇ, ਅਗਲੇ ਪਾਸੇ ਅੰਮ੍ਰਿਤਮਈ ਬਾਣੀ ਦਾ ਕੀਰਤਨ ਹੋ ਰਿਹਾ, ਢਾਡ ਸਰੰਗੀ ਜੋੜੀ ਤਬਲਾ ਵੱਜ ਰਿਹਾ। ਧੰਨ ਕਲਗੀਆਂ ਵਾਲੇ ਮਹਾਰਾਜ ਦੇ ਪਰਿਵਾਰ ਦਾ ਵਿਛੋੜਾ ਹੁੰਦਾ। ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਖਿੜੇ ਮੱਥੇ ਧੰਨ ਕਲਗੀਆਂ ਵਾਲੇ ਪਾਤਸ਼ਾਹ ਨੂੰ ਆਪਣੇ ਹੱਥੀਂ ਜਾ ਕੇ ਤੋਰਦੇ ਆ, ਸ਼ਹੀਦੀਆਂ ਪ੍ਰਾਪਤ ਕਰਦੇ ਆ। ਦੂਸਰੇ ਪਾਸੇ ਬਿਰਧ ਮਾਤਾ ਆਪਣੇ ਲਾਡਲੇ ਪੋਤਰੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਹੁਣਾਂ ਨੂੰ ਆਪਣੇ ਪਿਆਰ ਦੀਆਂ ਲੋਰੀਆਂ ਦਿੰਦੀ ਸੰਭਾਲ ਰਹੀ ਆ, ਜਿਹਨੇ ਸਾਧ ਸੰਗਤ ਚ ਸਰਹੰਦ ਦੀ ਨੀਹਾਂ ਵਿੱਚ ਆਪਣੇ ਆਪ ਨੂੰ ਚਿਣਾ ਕਰਕੇ ਬਹੁਤ ਵੱਡੀ ਕੁਰਬਾਨੀ ਕੀਤੀ। ਉਹਨਾਂ ਨੂੰ ਵੀ ਆਪਾਂ ਯਾਦ ਕਰਨ ਦਾ ਸਾਨੂੰ ਸੁਭਾਗ ਦਾ ਸਮਾਂ ਪ੍ਰਾਪਤ ਹੋ ਰਿਹਾ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾੜੈ ਖੇਤ। ਐਸੇ ਸੂਰਬੀਰ ਬਹਾਦਰ ਜਿਨ੍ਹਾਂ ਨੇ ਕੌਮ ਵਾਸਤੇ, ਦੇਸ਼ ਵਾਸਤੇ, ਧਰਮ ਵਾਸਤੇ ਕੁਰਬਾਨੀਆਂ ਕਰਕੇ ਸਾਡੇ ਵਾਸਤੇ ਬਹੁਤ ਵੱਡਾ ਇਤਿਹਾਸ ਰਚਿਆ। ਸਾਡਾ ਵੀ ਫਰਜ਼ ਬਣਦਾ ਐਸੇ ਸੂਰਬੀਰ ਬਹਾਦਰਾਂ ਨੂੰ ਵੀ ਯਾਦ ਕਰੀਏ, ਜਿਨ੍ਹਾਂ ਮਹਾਂਪੁਰਸ਼ਾਂ ਨੇ ਸਵਾਸ ਸਵਾਸ ਪਰਮੇਸ਼ਰ ਦਾ ਨਾਮ ਜਪਿਆ, ਉਹਨਾਂ ਨੂੰ ਵੀ ਯਾਦ ਕਰੀਏ। ਉਹ ਲਿਖਣ ਵਾਲਾ ਲਿਖਦਾ ਵੀ ਪਾਰਸ ਮੇ ਪਾਰਸ ਮੇ ਔਰ ਸੰਤ ਮੇ ਬੜੋ ਅੰਤਰਾ ਜਾਨ, ਉਹ ਲੋਹ ਕੰਚਨ ਕਰੇ ਉਹ ਕਰ ਹੈ ਆਪ ਸਮਾਨ। ਕਹਿੰਦੇ ਜਿਹੜੇ ਪਾਰਸ ਦੀ ਵੱਟੀ ਆ, ਸੱਤਾਂ ਧਾਤਾਂ ਨੂੰ ਸੋਨਾ ਬਣਾ ਦਿੰਦੀ, ਪਰ ਆਪਣੇ ਵਰਗੀ ਵੱਟੀ ਪਾਰਸ ਦੀ ਨਹੀਂ ਬਣਾ ਸਕਦੀ। ਦੂਸਰੇ ਪਾਸੇ ਸੰਤ ਮਹਾਂਪੁਰਸ਼ ਆਪਣੇ ਸੇਵਕ ਨੂੰ ਆਪਣੇ ਨੂੰ ਵੱਡਾ ਦਰਜਾ ਦੇ ਕੇ ਨਵਾਜਦੇ ਆ, ਜਿਨ੍ਹਾਂ ਵਾਸਤੇ ਮਹਾਰਾਜ ਕਿਰਪਾ ਕੀਤੀ ਆ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਧੰਨ ਬਾਬਾ ਹਰਨਾਮ ਸਿੰਘ ਜੀ ਉਹਨਾਂ ਦੀ ਯਾਦ ਦੇ ਵਿੱਚ ਸਤਾਨਵੀਂ ਜੋ ਸਾਲਾਨਾ ਗੁਰਮਤਿ ਬਰਸੀ ਜੋੜ ਮੇਲਾ ਪ੍ਰਾਰੰਭ ਹੋ ਰਿਹਾ। ਅੰਮ੍ਰਿਤਮਈ ਬਾਣੀ ਦੇ ਸ੍ਰੀ ਅਖੰਡ ਪਾਠ ਪ੍ਰਾਰੰਭ ਹੋਣ ਜਾ ਰਹੇ ਆ। ਆਪਾਂ ਜਿੰਨੇ ਵੀ ਦੂਰੋਂ ਨੇੜਿਓਂ ਚੱਲ ਕੇ ਪਹੁੰਚੇ ਆ, ਲਾਹਾ ਲੈਣਾ ਬਾਣੀ ਦਾ, ਬਾਣੀ ਸੁਣਨ ਦਾ, ਸੇਵਾ ਕਰਨ ਦਾ, ਨੇਤਰਾਂ ਦੇ ਨਾਲ ਦਰਸ਼ਨ ਕਰਨ ਦਾ ਸੰਗਤ ਦੇ ਗੁਰੂ ਸਾਹਿਬ ਦੇ। ਇਹ ਵੱਡਿਆਂ ਭਾਗਾਂ ਦੇ ਨਾਲ ਸਮਾਂ ਪ੍ਰਾਪਤ ਹੋਇਆ। ਸਾਨੂੰ ਇਹ ਸਮਾਂ ਬਖਸ਼ਿਆ ਸ੍ਰੀਮਾਨ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ ਹੁਣੀ ਬੰਦਗੀ ਕਰਕੇ, ਭਗਤੀ ਕਰਕੇ ਉਹਨੇ ਆਪਣਾ ਇਹ ਤਪ ਸਥਾਨ ਪ੍ਰਗਟ ਕੀਤਾ ਪਿੰਡ ਜੋਹਲਾਂ ਵਿੱਚ, ਜਿੱਥੇ ਸੰਤ ਬਾਬਾ ਗਿਆਨ ਸਿੰਘ ਜੀ, ਸੰਤ ਬਾਬਾ ਹਰਭਜਨ ਸਿੰਘ ਵੈਰਾਗੀ ਜੀ ਹੁਣਾਂ ਨੇ ਵੀ ਬਹੁਤ ਕਠਿਨ ਘਾਲਣਾ ਘਾਲੀਆਂ, ਆਪਣਾ ਸਾਰੇ ਦਾ ਸਾਰਾ ਜੀਵਨ ਗੁਰੂ ਪੰਥ ਦੇ ਲੇਖੇ ਲਾਇਆ, ਗੁਰੂ ਪੰਥ ਨੂੰ ਸਮਰਪਿਤ ਹੋਏ। ਬੇਅੰਤ ਪ੍ਰਾਣੀਆਂ ਨੂੰ ਖੰਡੇ ਬਾਟੇ ਅੰਮ੍ਰਿਤ ਛਕਾਇਆ ਮਹਾਂਪੁਰਸ਼ਾਂ ਨੇ, ਬੇਅੰਤ ਗੁਰੂ ਘਰਾਂ ਦੀਆਂ ਸੇਵਾਵਾਂ ਕਰਵਾਈਆਂ। ਗਰੀਬ ਨਵਾਜ ਨੇ ਸਾਨੂੰ ਇਹ ਸੁਭਾਗਾ ਸਮਾਂ ਬਖਸ਼ਿਆ, ਆਪਾਂ ਬਾਣੀ ਵੀ ਪੜ੍ਹੀਏ, ਮਰਿਆਦਾ ਤੇ ਪਹਿਰਾ ਦੇਈਏ, ਸਰਵਣਾ ਨਾਲ ਮਹਾਰਾਜ ਦੀ ਬਾਣੀ ਸੁਣੀਏ, ਰਸਨਾ ਨਾਲ ਸਤਿਨਾਮ ਵਾਹਿਗੁਰੂ ਦਾ ਸਿਮਰਨ ਵੀ ਕਰੀਏ। ਜਿਸ ਨਿਰੰਕਾਰ ਨੇ ਸਾਨੂੰ ਇਹ ਸੁਭਾਗਾ ਸਮਾਂ ਬਖਸ਼ਿਆ, ਉਹਦਾ ਸ਼ੁਕਰਾਨਾ ਕਰੀਏ ਕੋਟਾਨ ਕੋਟ ਵਾਰੀ, ਜਿਹਨੇ ਮਨੁੱਖਾ ਦੇਹ ਬਖਸ਼ੀ ਹੈ। ਧੰਨ ਧੰਨ ਯੋਗ ਉਹ ਪਿੰਡ ਛੋਟਾ ਨੰਗਲ, ਜਿੱਥੇ ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਜੀ ਹੁਣੀ ਸਰਦਾਰ ਸਹੀਆ ਸਿੰਘ ਦੇ ਘਰ ਜਨਮ ਲਿਆ, ਜੈਨ ਦੀ ਧਰਤੀ ਨੂੰ ਭਾਗ ਲਾਏ, ਜਿੱਥੇ ਬੈਠ ਕੇ ਮਹਾਂਪੁਰਸ਼ਾਂ ਨੇ ਲੰਮਾ ਸਮਾਂ ਤਪ ਕੀਤਾ, ਜਿੱਥੇ ਬੈਠ ਕੇ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ ਹੁਣਾਂ ਤੇ ਬੇਅੰਤ ਮਿਹਰਾਂ ਕੀਤੀਆਂ। ਜਨਮ ਮਰਨ ਦੁਹੂ ਮੇ ਨਾਹੀ ਜਨ ਪਰਉਪਕਾਰੀ ਆਏ, ਜੀ ਅਰਾਂ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਮਹਾਂਪੁਰਸ਼ਾਂ ਦਾ ਇੱਕੋ ਹੀ ਸੰਗਤ ਦੇ ਬਚਨ ਹੁੰਦਾ ਸੀ, ਭਾਈ ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਧੰਨ ਕਲਗੀਆਂ ਵਾਲੇ ਪਾਤਸ਼ਾਹ ਦੀ ਬਖਸ਼ੀ ਮਰਿਆਦਾ ਨੂੰ ਧਾਰਨ ਕਰੀਏ, ਧੰਨ ਕਲਗੀਆਂ ਵਾਲੇ ਪਾਤਸ਼ਾਹ ਦੀ ਖੁਸ਼ੀਆਂ ਪ੍ਰਾਪਤ ਕਰੀਏ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ, ਬਾਣੀ ਪੜ੍ਹ ਕੇ, ਸਿਮਰਨ ਕਰਕੇ, ਸੇਵਾ ਕਰਕੇ ਇਹ ਮਨੁੱਖਾ ਜੀਵਨ ਤੋਂ ਲਾਭ ਪ੍ਰਾਪਤ ਕਰੀਏ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਪਕੜੇ ਸਭ ਮੁਕਤੀ ਚੱਲੀ ਰੈਣ।
ਗਰੀਬ ਨਵਾਜ ਕਿਰਪਾ ਕਰਦੇ ਆ। ਸਤਿਗੁਰਾਂ ਚਰਨਾਂ ਕਹਿੰਦੇ ਅਰਦਾਸ ਕਰੀਏ, ਬੇਨਤੀ ਕਰੀਏ ਵੀ ਮਹਾਰਾਜ ਸਾਨੂੰ ਆਪ ਦੇ ਨਾਮ ਸਦਾ ਚੇਤੇ ਆਉਂਦਾ ਰਹੇ, ਸਾਡੇ ਮਨ ਵਿੱਚ ਸਦਾ ਹੀ ਇਹ ਚਾਅ ਪੈਦਾ ਹੋਵੇ ਆਪ ਦਾ ਨਾਮ ਜਪਣ ਜਪਣ ਵਾਸਤੇ, ਆਪ ਨੂੰ ਯਾਦ ਕਰਨ ਵਾਸਤੇ ਸਾਡੇ ਮਨ 'ਚ ਪਿਆਰ ਸ਼ਰਧਾ ਬਣੀ ਰਵੇ। ਕਿਉਂਕਿ ਪਾਤਸ਼ਾਹ ਦੇ ਬਚਨ ਵੀ ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਗਤ ਫਰੀਦ ਦਾ ਬਚਨ ਵੀ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ। ਜਿਹਨਾਂ ਦੇ ਦਿਲੋਂ ਮੁਹੱਬਤ ਆ, ਮਨ 'ਚ ਪਿਆਰ ਆ, ਸ਼ਰਧਾ ਆ, ਐਸੇ ਪ੍ਰਾਣੀਆਂ ਦੀ ਕੀਤੀ ਸੇਵਾ, ਬਾਣੀ ਪੜ੍ਹੀ, ਨਾਮ ਜਪਿਆ, ਸੰਗਤ ਦੇ ਦਰਸ਼ਨ ਕੀਤੇ, ਉਹ ਫਲੀਭੂਤ ਹੁੰਦੀ ਆ। ਗਰੀਬ ਨਾਲ ਕਿਰਪਾ ਕਰਨ ਆਪਾਂ ਜਿੱਥੇ ਮਹਾਂਪੁਰਸ਼ਾਂ ਨੂੰ ਯਾਦ ਕਰ ਰਹੇ ਹਾਂ, ਉੱਥੇ ਸੂਰਵੀਰ ਬਹਾਦਰ ਸ਼ਹੀਦ ਫੌਜਾਂ ਉਹਨਾਂ ਨਿਮਿਤ ਥੋੜ੍ਹਾ ਸਿਮਰਨ ਵੀ ਕਰੀਏ। ਜੋ ਸਤਿਗੁਰਾਂ ਨੇ ਕਿਰਪਾ ਕੀਤੀ, ਅੰਮ੍ਰਿਤ ਵੇਲੇ ਪੰਜਾਂ ਬਾਣੀਆਂ ਦਾ ਜਾਪ ਹੋਏ, ਉਪਰੰਤ ਅੰਮ੍ਰਿਤ ਮਈ ਸ੍ਰੀ ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਹੋਈ ਹੈ। ਗਰੀਬ ਦਾ ਕਿਰਪਾ ਕਰਨ ਇਹਨਾਂ ਸਮਾਂ ਸਾਰਿਆਂ ਦਾ ਸਾਡਾ ਸਫਲਾ ਹੋਵੇ। ਗ੍ਰੰਥੀ ਸਿੰਘਾਂ ਦੇ ਗਰੀਬ ਨੂੰ ਸੱਚੇ ਪਾਤਸ਼ਾਹ ਆਪਣੀ ਮਿਹਰ ਭਰਿਆ ਹੱਥ ਰੱਖਣੀ, ਤਰਸ ਕਰਨਾ, ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਉਦਮ ਦੇ ਨਾਲ ਬਾਣੀ ਪੜ੍ਹਨ ਦਾ ਬਲ ਬਖਸ਼ਣਾ। ਆਪਾਂ ਸਾਰਿਆਂ ਨੇ ਪਿਆਰ ਨਾਲ ਬੋਲਣਾ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ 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 ਵਾਹਿਗੁਰੂ।
ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਮਿਹਰ ਕਰਨ, ਦਇਆ ਕਰਨੀ, ਸਾਰੀਆਂ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਕੀਤੀ ਸੇਵਾ ਥਾਂ ਪਾਉਣੀ, ਭੁੱਲਾਂ ਚੁੱਕਾਂ ਦੀ ਖਿਮਾ। ਹੁਣ ਗ੍ਰੰਥੀ ਸਾਹਿਬ ਆਨੰਦ ਸਾਹਿਬ ਪਾਠ ਕਰੂਗੇ, ਅਰਦਾਸ ਹੋਊਗੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।